ਹਾਂਜੀ ਪਿਆਰਿਓ, ਆਪਾਂ ਪਹੁੰਚ ਚੁੱਕੇ ਹਾਂ ਪਿੰਡ ਪੂਹਲਾ, ਜ਼ਿਲ੍ਹਾ ਤਰਨਤਾਰਨ ਸਾਹਿਬ, ਜਿੱਥੇ ਭਾਈ ਜੋਧ ਜੀ ਦੇ ਘਰ ਮਾਤਾ ਧਰਮ ਕੌਰ ਜੀ ਦੀ ਕੁੱਖ ਤੋਂ ਭਾਈ ਤਾਰੂ ਸਿੰਘ ਸਾਹਿਬ ਜੀ ਦਾ ਜਨਮ ਹੋਇਆ। ਉਹਨਾਂ ਦਾ ਇਹ ਤਪ ਸਥਾਨ ਹੈ ਜੀ। ਜਦੋਂ ਆਪਾਂ ਭਿੱਖੀਵਿੰਡ ਰੋਡ ਤੋਂ ਬਾਬਾ ਬੁੱਢਾ ਸਾਹਿਬ ਨੂੰ ਜਾਂਦੇ ਹਾਂ ਤੇ ਭਿੱਖੀਵਿੰਡ ਤੋਂ ਥੋੜ੍ਹਾ ਜਿਹਾ ਅੱਗੇ ਆ ਕੇ ਭਾਈ ਤਾਰੂ ਸਿੰਘ ਜੀ ਦੀ ਯਾਦ ਦੇ ਅੰਦਰ ਬਹੁਤ ਸੋਹਣਾ ਗੇਟ ਬਣਿਆ, ਜਿੱਥੇ ਲਿਖਿਆ ਵਾ ਕਿ ਜਨਮ ਸਥਾਨ ਭਾਈ ਤਾਰੂ ਸਿੰਘ ਜੀ। ਇਹ ਉਹ ਨਗਰ ਆ ਜਿੱਥੇ ਭਾਈ ਤਾਰੂ ਸਿੰਘ ਸਾਹਿਬ ਦਾ ਜਨਮ ਹੋਇਆ। ਤੇ ਤੁਹਾਨੂੰ ਪਤਾ ਹੋਏਗਾ ਪਿਆਰਿਓ, ਜਿਸ ਵੇਲੇ ਮਾਤਾ ਧਰਮ ਕੌਰ ਜੀ ਦੀ ਕੁੱਖ ਦੇ ਵਿੱਚੋਂ ਭਾਈ ਤਾਰੂ ਸਿੰਘ ਦਾ ਜਨਮ ਹੋਣਾ ਸੀ, ਤਾਂ ਉਸ ਵੇਲੇ ਮਾਤਾ ਜੀ ਨੇ ਇੱਕ ਬਚਨ ਕੀਤਾ ਸੀ, ਅਰਦਾਸ ਕੀਤੀ ਸੀ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਕਿ ਆਉਣ ਵਾਲੇ ਸਮੇਂ ਦੇ ਅੰਦਰ ਜਿਹੜੀ ਵੀ ਮੇਰੇ ਘਰ ਦੇ ਵਿੱਚ ਔਲਾਦ ਪੈਦਾ ਹੋਵੇ, ਉਹ ਔਲਾਦ ਆਪਣੀ ਜਾਨ ਨਾਲੋਂ ਵੱਧ ਸਿੱਖੀ ਨੂੰ ਪਿਆਰ ਕਰਦੀ ਹੋਵੇ। ਤੇ ਜਦੋਂ ਮਾਤਾ ਧਰਮ ਕੌਰ ਜੀ ਦੀ ਕੁੱਖ ਤੋਂ ਭਾਈ ਤਾਰੂ ਸਿੰਘ ਦਾ ਜਨਮ ਹੋਇਆ, ਇੱਕ ਸਮਾਂ ਆਇਆ ਜਦੋਂ ਭਾਈ ਤਾਰੂ ਸਿੰਘ ਸਾਹਿਬ ਨੇ ਆਪਣੇ ਘਰ ਦੇ ਵਿੱਚ ਜੰਗਲਾਂ ਦੇ ਵਿੱਚ ਰਹਿੰਦੇ ਸਿੱਖਾਂ ਵਾਸਤੇ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਕੀਤਾ ਤੇ ਜਿੰਨੇ ਵੀ ਰਾਹਗੀਰ ਆਉਂਦੇ ਸੀ ਭਾਈ ਤਾਰੂ ਸਿੰਘ ਸਾਹਿਬ ਦੇ ਘਰ ਵਿੱਚੋਂ ਪ੍ਰਸ਼ਾਦਾ ਪਾਣੀ ਛਕਦੇ ਸੀ। ਜਦੋਂ ਰਹੀਮ ਬਖਸ਼ ਮਾਛੀ ਦੀ ਪੁੱਤਰੀ ਨੂੰ ਚੁੱਕਿਆ ਗਿਆ ਪੱਟੀ ਦੇ ਮਿਰਜ਼ੇ ਇੱਜ਼ਤ ਬੇਗ ਦੇ ਵੱਲੋਂ, ਚੁੱਕ ਕੇ ਆਪਣੇ ਮਹਿਲਾਂ 'ਚ ਲੈ ਗਿਆ। ਉਹਨੇ ਜ਼ਕਰੀਆ ਖਾਨ ਦੇ ਦਰਬਾਰ ਵਿੱਚ ਜਾ ਕੇ ਫਰਿਆਦ ਕੀਤੀ। ਜ਼ਕਰੀਆ ਖਾਨ ਨੇ ਧੱਕੇ ਮਾਰ ਕੇ ਆਪਣੇ ਦਰਬਾਰ ਵਿੱਚੋਂ ਕੱਢ ਦਿੱਤਾ। ਤੇ ਚੱਲਦਾ ਚੱਲਦਾ ਰਹੀਮ ਬਖਸ਼ ਮਾਛੀ ਕਿਸੇ ਰਾਹਗੀਰ ਨੂੰ ਪੁੱਛਦਾ ਵੀ ਸੱਜਣਾ ਕੋਈ ਟਿਕਾਣਾ ਦੱਸ ਜਿੱਥੇ ਮੈਂ ਰਾਤ ਕੱਟ ਸਕਾਂ, ਛਕਣ ਵਾਸਤੇ ਪ੍ਰਸ਼ਾਦਾ ਮਿਲ ਜਾਏ ਤੇ ਰਹਿਣ ਵਾਸਤੇ ਇੱਕ ਰਾਤ ਜਗ੍ਹਾ ਮਿਲ ਜਾਏ। ਤੇ ਲੰਘਣ ਵਾਲੇ ਨੇ ਦੱਸਿਆ ਭਾਈ ਕਿ ਇੱਥੋਂ ਥੋੜ੍ਹੀ ਕੁ ਦੂਰ ਤੇ ਭਾਈ ਤਾਰੂ ਸਿੰਘ ਦਾ ਪਿੰਡ ਆ ਨਗਰ ਪੂਹਲਾ, ਤੇ ਨਿਰੰਤਰ ਭਾਈ ਤਾਰੂ ਸਿੰਘ ਜੀ ਦੇ ਘਰ ਵਿੱਚ ਪ੍ਰਸ਼ਾਦਾ ਪਾਣੀ ਚੱਲਦਾ। ਉਸ ਲੰਘਣ ਵਾਲੇ ਰਾਹਗੀਰ ਨੇ ਕਿਹਾ, ਸੱਜਣਾ ਜੇ ਉੱਥੇ ਚਲਿਆ ਜਾਏਗਾ ਤੇ ਭਾਈ ਤਾਰੂ ਸਿੰਘ ਦੇ ਘਰ ਵਿੱਚ ਤੈਨੂੰ ਰਹਿਣ ਵਾਸਤੇ ਜਗ੍ਹਾ ਵੀ ਮਿਲੇਗੀ, ਛਕਣ ਵਾਸਤੇ ਪ੍ਰਸ਼ਾਦਾ ਪਾਣੀ ਵੀ ਮਿਲੇਗਾ। ਅਖੀਰ ਰਹੀਮ ਬਖਸ਼ ਚੱਲ ਕੇ ਭਾਈ ਤਾਰੂ ਸਿੰਘ ਜੀ ਦੇ ਘਰ ਆਇਆ। ਜਦੋਂ ਭਾਈ ਤਾਰੂ ਸਿੰਘ ਸਾਹਿਬ ਪ੍ਰਸ਼ਾਦਾ ਪਾਣੀ ਛਕਾਉਣ ਲੱਗੇ ਤਾਂ ਰਹੀਮ ਬਖਸ਼ ਮਾਛੀ ਜਿਹੜਾ ਸੀ ਉਹਦੀਆਂ ਅੱਖਾਂ 'ਚੋਂ ਹੰਝੂ ਡਿੱਗ ਰਹੇ ਸੀ। ਭਾਈ ਤਾਰੂ ਸਿੰਘ ਜੀ ਨੇ ਪੁੱਛਿਆ, ਬਜ਼ੁਰਗੋ ਕੀ ਗੱਲ ਹੈ, ਤੁਸੀਂ ਪ੍ਰਸ਼ਾਦਾ ਪਾਣੀ ਕਿਉਂ ਨਹੀਂ ਛਕ ਰਹੇ? ਤੇ ਉਹਨਾਂ ਨੇ ਆਖਿਆ, ਮੇਰਾ ਤਾਂ ਸਾਰਾ ਕੁਝ ਹੀ ਲੁੱਟਿਆ ਗਿਆ, ਮੇਰੀ ਧੀ ਨੂੰ ਪੱਟੀ ਦਾ ਮਿਰਜ਼ਾ ਇੱਜ਼ਤ ਬੇਗ ਧੱਕੇ ਨਾਲ ਚੁੱਕ ਕੇ ਲੈ ਗਿਆ, ਮੇਰੀ ਕਿਸੇ ਨੇ ਫਰਿਆਦ ਨਹੀਂ ਸੁਣੀ। ਤੇ ਭਾਈ ਤਾਰੂ ਸਿੰਘ ਨੇ ਆਖਿਆ, ਬਜ਼ੁਰਗਾ ਤੂੰ ਹੌਸਲਾ ਰੱਖ, ਮੈਂ ਤੇਰੇ ਨਾਲ ਵਾਅਦਾ ਕਰਦਾ ਕੱਲ੍ਹ ਦਾ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਤੇਰੀ ਧੀ ਜਿਹੜੀ ਉਹ ਤੇਰੇ ਕੋਲ ਵਾਪਸ ਲਿਆਂਦੀ ਜਾਏਗੀ। ਪੱਟੀ ਦੇ ਮਿਰਜੇ ਇੱਜ਼ਤ ਬੇਗ ਦਾ ਭਾਈ ਤਾਰੂ ਸਿੰਘ ਸਾਹਿਬ ਨੇ ਫਿਰ ਕਤਲ ਕੀਤਾ। ਉਸ ਗਰੀਬ ਰਹੀਮ ਬਖਸ਼ ਮਾਛੀ ਦੀ ਧੀ ਨੂੰ ਛੁਡਾ ਕੇ ਲਿਆਂਦਾ ਗਿਆ। ਅਖੀਰ ਸਮੇਂ ਦੀ ਹਕੂਮਤ ਵੱਲੋਂ ਭਾਈ ਤਾਰੂ ਸਿੰਘ ਸਾਹਿਬ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਜਦੋਂ ਭਾਈ ਤਾਰੂ ਸਿੰਘ ਸਾਹਿਬ ਨੂੰ ਗ੍ਰਿਫਤਾਰ ਕਰਕੇ ਲਿਜਾਣ ਲੱਗੇ ਤੇ ਭਾਈ ਤਾਰੂ ਸਿੰਘ ਜੀ ਦੀ ਸਤਿਕਾਰਯੋਗ ਮਾਤਾ ਮਾਤਾ ਧਰਮ ਕੌਰ ਜੀ ਨੇ ਆਖਿਆ ਸੀ, ਪੁੱਤਰਾ, ਤੇਰੇ ਉੱਤੇ ਜ਼ੁਲਮ ਕੀਤਾ ਜਾਏਗਾ, ਤੇਰੇ ਉੱਤੇ ਤਸ਼ੱਦਦ ਢਾਏ ਜਾਣਗੇ, ਪਰ ਯਾਦ ਰੱਖੀਂ ਤਾਰੂ ਸਿੰਘਾ, ਤੇਰਾ ਸਿਦਕ ਜਿਹੜਾ ਉਹ ਇੱਦਾਂ ਹੀ ਬਰਕਰਾਰ ਰਹਿਣਾ ਚਾਹੀਦਾ ਹੈ। ਅਖੀਰ ਭਾਈ ਤਾਰੂ ਸਿੰਘ ਸਾਹਿਬ ਦਾ ਖੋਪਰ ਲਾਹ ਕੇ ਉਸ ਮਰਦ ਅਗੰਮੜੇ ਯੋਧੇ ਨੂੰ ਸ਼ਹੀਦ ਕੀਤਾ ਗਿਆ, ਪਰ ਭਾਈ ਤਾਰੂ ਸਿੰਘ ਸਾਹਿਬ ਦਾ ਸਿਦਕ ਨਹੀਂ ਡੋਲਿਆ। ਉਹਨਾਂ ਨੇ ਆਪਣੀ ਸਿੱਖੀ ਕੇਸਾਂ ਤੇ ਸਵਾਸਾਂ ਨਾਲ ਨਿਭਾਈ। ਤੇ ਤੁਸੀਂ ਦਰਸ਼ਨ ਕਰ ਸਕਦੇ ਆ ਜੀ, ਅੱਜ ਅਸੀਂ ਭਾਈ ਤਾਰੂ ਸਿੰਘ ਸਾਹਿਬ ਦੇ ਉਸ ਜਨਮ ਸਥਾਨ ਤੇ ਪਹੁੰਚੇ ਹਾਂ, ਜਿਹੜਾ ਪੂਹਲੇ ਨਗਰ ਦੇ ਵਿੱਚ ਭਾਈ ਤਾਰੂ ਸਿੰਘ ਦੀ ਯਾਦ ਅੰਦਰ ਬਹੁਤ ਸੋਹਣਾ ਗੁਰੂ ਘਰ ਬਣਿਆ ਹੋਇਆ ਹੈ। ਇੱਥੋਂ ਦੇ ਪ੍ਰਬੰਧ ਵੀ ਬੜੇ ਸੋਹਣੇ ਨੇ। ਤੇ ਜਿੱਦੀਆਂ ਵੀ ਸੰਗਤਾਂ ਮਾਝੇ ਦੀ ਧਰਤੀ ਤੇ ਬੀੜ ਬਾਬਾ ਬੁੱਢਾ ਸਾਹਿਬ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ ਆਉਂਦੀਆਂ ਨੇ, ਜਾਂ ਹੋਰ ਵੀ ਜਗ੍ਹਾ ਤੇ ਜਦੋਂ ਤੁਸੀਂ ਦਰਸ਼ਨ ਕਰਨ ਵਾਸਤੇ ਮਾਝੇ ਦੀ ਧਰਤੀ ਤੇ ਲੰਘਦੇ ਹੋ, ਤੇ ਇੱਕ ਵਾਰ ਇਸ ਮਹਾਨ ਪੁਰਸ਼ ਦੀ ਯਾਦ ਵਿੱਚ ਜਿਹੜਾ ਗੁਰੂ ਘਰ ਬਣਿਆ, ਇੱਥੇ ਆ ਕੇ ਜ਼ਰੂਰ ਦਰਸ਼ਨ ਦਿਦਾਰੇ ਕਰੋ, ਕਿਉਂਕਿ ਬੜਾ ਵੱਡਾ ਇੱਥੇ ਸਿੱਖੀ ਨੂੰ ਇੱਕ ਸੁਨੇਹਾ ਮਿਲਦਾ ਹੈ ਕਿ ਗੁਰੂ ਦੇ ਸਿੱਖ ਸਿੱਖੀ ਨੂੰ ਆਪਣੀ ਜਾਨ ਤੋਂ ਵੱਧ ਪਿਆਰ ਕਰਦੇ ਨੇ। ਭਾਈ ਤਾਰੂ ਸਿੰਘ ਸਾਹਿਬ ਨੇ ਆਪਣੀ ਸਿੱਖੀ ਨੂੰ ਕੇਸਾਂ ਤੇ ਸਵਾਸਾਂ ਨਾਲ ਨਿਭਾਇਆ, ਪਰ ਉਹਨਾਂ ਨੇ ਕਦਾਚਿਤ ਵੀ ਗੁਰੂ ਦੀ ਸਿੱਖੀ ਨੂੰ ਦਾਗ ਨਹੀਂ ਲੱਗਣ ਦਿੱਤਾ। ਇਸ ਜਗ੍ਹਾ ਤੇ ਭਾਈ ਤਾਰੂ ਸਿੰਘ ਸਾਹਿਬ ਦਾ ਜਨਮ ਹੋਇਆ ਸੀ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਆਪਣੇ ਗੁਰੂ ਦੇ ਲੇਖੇ ਲਾਈ ਹੈ ਤੇ ਜਨਮ ਸਥਾਨ ਬਣਿਆ ਜੀ ਭਾਈ ਤਾਰੂ ਸਿੰਘ ਸਾਹਿਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।